ਸ਼ਿੰਦੇ, ਬੂਟ ਆਏ ਆ ਕਿਸੇ ਦੇ? ਨਾਈਕੀ ਦੇ ਆ, ਪਾ ਕੇ ਦੇਖਾਂ ਮੈਂ ਕਰੀ। ਸਹੀ ਹੈ ਯਾਰ ਸ਼ਿੰਦੇ, ਆਹ ਤਾਂ ਰੱਬ ਨੇ ਬਣਾਏ ਹੀ ਮੇਰੇ ਲਈ ਆ। ਏਦਾਂ ਕਰ, ਆ ਭੇਜ ਦੇ, ਆਪਾਂ ਇਹਨੂੰ ਕਹਿ ਦਾਂਗੇ ਕਸਟਮਰ ਵਾਲਿਆਂ ਨੇ ਕੱਢ ਲਏ ਹੋਣੇ ਆ। ਉਹ ਬੱਲੇ ਵੇ ਸ਼ਿੰਦੇ, ਸਵਾਦ ਆ ਗਿਆ। ਗੱਤਾ ਹਮੇਸ਼ਾ ਭਾਰਾ ਹੀ ਵਰਤਣਾ ਵਾ, ਨਾਲੇ ਗਾਹਕ ਨੂੰ ਨਾ ਪਤਾ ਲੱਗੇ ਵੀ ਆਪਾਂ ਪੂਰੀ ਮਾਰਕੀਟ ਨਾਲੋਂ ਭਾਰਾ ਗੱਤਾ ਵਰਤਦੇ ਆ। ਪਾਪਾ ਜੀ, ਫੂਡ ਆਈਟਮ ਤੇ ਮੈਡੀਸਿਨ ਉਹਦੇ ਐਕਸਟਰਾ ਲੱਗਣਗੇ, ਬਾਕੀ ਮੈਂ ਤੁਹਾਡੇ ਤੋਂ ਓਨੇ ਲੈਣੇ ਆ ਜਿੰਨੇ ਗਾਹਕ। ਤੁਸੀਂ ਮੈਨੂੰ ਦੱਸੋ ਮੈਡੀਸਿਨਾਂ ਕਿਹੜੀਆਂ ਵਾ, ਤੁਸੀਂ ਦਿਖਾਓ। ਗੈਸ ਗੂਸ ਵਾਲੀਆਂ ਹੀ ਆ, ਇਹ ਤਾਂ ਕੋਈ ਦਿੱਕਤ ਨਹੀਂ ਗੀ, ਭੇਜਦਾ। ਹਾਂ ਯਾਰ ਗੋਲੂ ਠੀਕ ਤਾਂ ਹੈ ਨਾ ਉੱਥੇ? ਸ਼ਿੰਦੇ, ਬੰਦਿਆਂ ਦੇ ਸਿਰ ਤੇ ਨਾ ਰਿਹਾ ਕਰ, ਆਪ ਨਿਗਾਹ ਮਾਰ। ਆ ਦੇਖ, ਆ ਤੂੰ ਨਿਗਾਹ ਮਾਰਦਾ ਵਾ, ਆ ਪੰਜੀਰੀ ਏਦਾਂ ਹੀ ਚੱਲ ਜਾਣੀ ਸੀਗੀ। ਤੇ ਬਿਨਾਂ ਟੈਸਟ ਕੀਤੇ ਤੈਨੂੰ ਪਤਾ ਤਾਂ ਹੈ ਵੀ ਮੈਂ ਕੋਈ ਪੰਜੀਰੀ ਨਹੀਂ ਭੇਜਦਾ, ਜੇ ਗਾਹਕ ਬਿਮਾਰ ਪੈ ਗਿਆ ਨਾ, ਸਾਰਾ ਨਾਮ ਮੇਰਾ ਲੱਗ ਜਾਣਾ ਵਾ। ਓਏ ਕਿੰਨੀ ਸਵਾਦ ਆ ਯਾਰ ਸ਼ਿੰਦੇ, ਇਹ ਪਰਸੋਂ ਜਦੋਂ ਆਂਟੀ ਲੈ ਕੇ ਆਈ ਸੀ ਨਾ, ਉਹ ਘਿਓ ਨਹੀਂ ਸੀਗਾ, ਆ ਤਾਂ ਘਿਓ ਨਾਲ ਭਰੀ ਪਈ ਹੈ, ਕਿਸੇ ਜ਼ਿਮੀਂਦਾਰ ਦੀ ਲੱਗਦੀ ਆ, ਇਹ ਨਹੀਂ ਅੱਗੇ ਜਾਣ ਦੇਣੀ।
ਇੱਕ, ਦੋ, ਦੋ ਪੈਂਟਾਂ ਤੇ ਆਹ ਤਿੰਨ ਪਜਾਮੇ ਆ।
ਸ਼ਰਟਾਂ ਕਿੰਨੀਆਂ ਆ?
ਪੰਜ ਆ ਉਸਤਾਦ ਜੀ।
ਵਿੱਚ ਕੋਈ ਏਦਾਂ ਦੀ ਹੈ ਨੀ ਜਿਹੜੀ ਗੋਆ ਗੂਆ ਚ ਪਾ ਸਕਦੇ ਆ? ਸਹੀ ਹੈ ਯਾਰ ਸ਼ਿੰਦੇ, ਵਧੀਆ ਲੱਗੂਗੀ ਨਾ ਗੋਆ ਚ ਪਾਈ ਕਿਉਂ ਜੋਤੇ ਹਨਾ।